ਵਾਲੀ ਮਾਂ, ਮੇਰੇ ਕਹਿਣ ਤੇ ਮੇਰਾ ਪੁੱਤਰ ਜੰਗ ਨੂੰ ਜ਼ਰੂਰ ਜਾਊਗਾ। ਉੱਥੇ ਕਿਹਾ, ਕਹਿੰਦੇ ਘਰ ਤੋਂ ਲੱਧੀ ਤੁਰ ਪਈ, ਇਹ ਗੱਲ ਕਹਿੰਦਾ ਸੈਰ, ਸਾਖੀ ਖਾਨੇ ਜਾਵੜੀ, ਉਹ ਜਿੱਥੇ ਭਾਰੀ ਆ ਮੇਰੂ ਦੀ ਠਹਿਰ। ਕਹਿੰਦੀ ਉੱਠ ਵੇ ਬੱਚਾ ਪੋਸਤੀ, ਕਿਉਂ ਪੈ ਗਿਆ ਪਸਾਰ ਕੇ ਪੈਰ। ਕਹਿੰਦੀ ਦੁੱਲਾ ਇੱਥੋਂ ਭੱਜ ਗਿਆ, ਅਕਬਰ ਨਾ ਪਾ ਕੇ ਵੈਰ। ਵੇ ਪੁੱਤ ਮੈਂ ਰਹਿ ਗਈ ਦੁੱਲੇ ਨੂੰ ਪਾਲਦੀ, ਤੈਨੂੰ ਸਮਝਿਆ ਗੈਰ। ਉੱਠ ਵੇ ਬੱਚਾ ਪੋਸਤੀ, ਕਰ ਮੁਗਲਾਂ ਨਾਲ ਫੈਰ, ਜੇ ਸਾਨੂੰ ਲੈ ਗਏ ਬੰਨ ਕੇ ਤੇ ਪਿੱਛੋਂ ਖਾ ਕੇ ਮਰੇਗਾ ਜ਼ਹਿਰ। ਮਿਹਰਬਾਨ, ਜਿਸ ਵੇਲੇ ਇੰਨੀਆਂ ਗੱਲਾਂ ਕੀਤੀਆਂ ਤਾਂ ਵਾਰੀ ਆ ਗਈ ਮੇਰੂ ਪੋਸਤੀ ਦੀ। ਉੱਥੇ ਕਿਹਾ, ਕਹਿੰਦੇ ਅੱਗਿਓਂ ਮੇਰੂ ਬੋਲਿਆ, ਮਾਤਾ ਸੁਣ ਲੈ ਮੇਰਾ ਕਹਾਣਾ, ਤੈਂ ਮੈਨੂੰ ਪੁੱਤ ਕਦੇ ਨਹੀਂ ਸਮਝਿਆ, ਮੇਰਾ ਤਾਂ ਟੁੱਟ ਗਿਆ ਮਾਣ ਨਿਮਾਣਾ। ਦੁੱਲਾ ਪਹਿਨੇ ਕੱਪੜੇ ਰੇਸ਼ਮੀ ਤੇ ਮੈਂ ਪਹਿਨਾ ਖੱਦਰ ਪੁਰਾਣਾ। ਤੂੰ ਮਾਤਾ ਹੈ ਨੀ ਧਰਮ ਦੀ, ਤੈਂ ਕੀਤਾ ਕਾਣਾ ਮਾਣਾ। ਤੈਂ ਦੁੱਲਾ ਦਬੱਲਿਆ ਜਾਣ ਕੇ, ਮੈਂ ਦਿਲ ਦੀਆਂ ਸਭ ਪਛਾਣਾ। ਕਹਿੰਦਾ ਮੇਰੇ ਬੰਨਿਓ ਤਾਂ ਸਾਰੇ ਹੀ ਮਰ ਜਾਓ, ਕਹਿੰਦਾ ਪਰ ਮੈਂ ਨਹੀਂ ਜੰਗ ਨੂੰ ਜਾਣਾ। ਕਹਿੰਦਾ ਅੱਜ ਤੱਕ ਤੈਂ ਮੇਰੇ ਨਾਲ ਚੰਗਾ ਵਿਹਾਰ ਹੀ ਕੀ ਕੀਤਾ, ਮੈਨੂੰ ਤਾਂ ਆਪਣਾ ਪੁੱਤਰ ਸਮਝਿਆ ਹੀ ਨਹੀਂ। ਮਿਹਰਬਾਨ, ਤਾਂ ਵਾਰੀ ਫੇਰ ਮਾਤਾ ਲੱਧੀ ਦੀ ਆ ਗਈ। ਉੱਥੋਂ ਕੀ ਕਿਹਾ, ਅੱਗਿਓਂ ਲੱਧੀ ਬੋਲਦੀ ਇਹ ਗੱਲ ਆਖ ਸੁਣਾਈ, ਵੇ ਪੁੱਤ ਮੈਂ ਤੈਨੂੰ ਸੀਰ ਚੰਗਾ ਕੇ ਪਾਲਿਆ, ਮੈਂ ਓੜਕਾਂ ਤੇਰੀ ਮਾਈ, ਤੈਂ ਖਾ ਕੇ ਮਾਵੇ ਫੀਮ ਦੇ, ਆ ਮਾਂ ਕਿਉਂ ਮਨੋਂ ਭੁਲਾਈ। ਮੁਗਲ ਆ ਗਿਆ ਸਾਨੂੰ ਬੰਨਣ ਨੂੰ, ਦਿੰਦੇ ਫਿਰਨ ਦੁਹਾਈ। ਕਹਿੰਦੀ ਉੱਠ ਵੇ ਬੱਚਾ ਪੋਸਤੀ, ਤੇਰੇ ਖਾਣ ਵਾਸਤੇ ਲਿਆਵਾਂ ਮੈਂ ਦੁੱਧ ਤੇ ਮਲਾਈ। ਪੁੱਤਰ ਤੇਰੇ ਖਾਣ ਵਾਸਤੇ ਦੁੱਧ ਮਲਾਈਆਂ, ਤੂੰ ਮੇਰਾ ਸੂਰਮਾ ਪੁੱਤ ਆ। ਮਿਹਰਬਾਨ, ਵਾਰੀ ਆ ਗਈ ਮੇਰੂ ਪੋਸਤੀ ਦੀ। ਕਹਿੰਦਾ ਮਾਤਾ ਅੱਜ ਦੀਆਂ ਕੀ ਦੁੱਧ ਮਲਾਈਆਂ, ਮੈਂ ਤੇਰੀਆਂ ਅੱਗ ਲਾਉਣੀਆਂ, ਸਾਨੂੰ ਤਾਂ ਮਾਵੇ ਫੀਮ ਦੇ ਚਾਹੀਦੇ ਆ। ਉੱਥੇ ਕਿਹਾ, ਅੱਗਿਓਂ ਮੇਰੂ ਬੋਲਿਆ, ਕਹਿੰਦਾ ਮਾਤਾ ਕਿਉਂ ਕਰਦੀਆਂ ਤੰਗ, ਅਸੀਂ ਆਂ ਸੱਤਰ ਪੋਸਤੀ ਤੇ ਸਾਡੇ ਹਿੱਲਦੇ ਹੈ ਨੀ ਅੰਗ, ਉੱਠ ਕੇ ਤੁਰ ਨਹੀਂ ਹੁੰਦਾ, ਅਸੀਂ ਕੀ ਕਰਾਂਗੇ ਜੰਗ। ਕਹਿੰਦਾ ਮਿਹਰਬਾਨ, ਅੱਖ ਪੱਟ ਨਹੀਂ ਹੋਮਦੀ, ਨਾ ਸੂਰਜ ਦਿਸੇ ਨਾ ਚੰਦ, ਹਲਬੇ ਕੜਾਹ ਕੀ ਖਾਵਣੇ, ਡੋਡੇ ਫੀਮ ਮਿਲੇ ਨਾ ਭੰਗ। ਕਹਿੰਦਾ ਹੁਣ ਮੈਂ ਨਹੀਂ ਜਾਣਾ ਜੰਗ ਨੂੰ, ਤੇ ਬੁੜਗੇ ਕਰਦੇ ਰੌਲੇ ਨੂੰ ਬੰਦ। ਕਹਿੰਦਾ ਸਿਰ ਨਾ ਖਾ, ਨਸ਼ਾ ਟੁੱਟਿਆ ਵਾ। ਲਓ ਮਿਹਰਬਾਨ, ਜਦੋਂ ਫੇਰ ਇਹਨੇ ਜਵਾਬ ਦਿੱਤਾ ਮਾਤਾ ਨੂੰ ਤਾਂ ਕੋਲੇ ਗਿਆਰਾਂ ਬਾਰਾਂ ਪੋਸਤੀ ਬੈਠੇ ਆ। ਵੀਰਿਓ, ਅਮਲੀ ਹੁੰਦੇ ਬੜੇ ਪਤੰਦਰ ਆ। ਜਦੋਂ ਇਹਨਾਂ ਦੇ ਨਸ਼ੇ ਖਿੜੇ ਹੋਣ, ਇਹ ਗੱਲਾਂ ਗਿਆਨ ਤੋਂ ਵੀ ਜ਼ਿਆਦਾ ਗਾਂਹ ਦੀਆਂ ਕਰ ਜਾਂਦੇ ਆ।
ਜਦੋਂ ਨਸ਼ੇ ਟੁੱਟੇ ਹੋਣ ਫਿਰ ਤੁਹਾਨੂੰ ਪਤਾ ਮਾਪੇ ਮਰੇ ਮਰਾਏ ਆ। ਮਿਹਰਬਾਨ ਕੋਲੇ ਗਿਆਰਾਂ ਬਾਰਾਂ ਪੋਸਤੀ ਬੈਠੇ ਗੱਲਾਂ ਗਿਆਨ ਦੀਆਂ ਕਰਦੇ ਆ, ਨਸ਼ੇ ਖਿੜੇ ਆ। ਉੱਥੇ ਕਿਹਾ, ਕਹਿੰਦੇ ਬੋਲੇ ਗਿਆਰਾਂ ਪੋਸਤੀ ਇੱਕੋ ਜਿੱਡਾ ਹਾਣ, ਉਹ ਮੇਰੂ ਤੂੰ ਪੁੱਤ ਨਹੀਂ ਆਪਣੇ ਬਾਪ ਦਾ, ਹੈਗਾ ਤੁਖਮ ਹਰਾਮ। ਕਮਲਿਆ ਮਾਂ ਨੂੰ ਮਾਰਦਾ ਬੋਲੀਆਂ, ਅੱਗੋਂ ਆਉਣਾ ਲੱਦੀ ਨੂੰ ਖਾਣ, ਤੂੰ ਪਿਛਲੀਆਂ ਗੱਲਾਂ ਛੱਡ ਦੇ, ਦੇ ਖੈੜੇ ਨੂੰ ਜਾਣ, ਆਪਾਂ ਅਮਲੀ ਲੜਾਈਆਂ ਕਰਾਂਗੇ ਤੇ ਆਹ ਸੋਭਾ ਕਰੂ ਜਹਾਨ, ਅਸੀਂ ਤੇਰੇ ਤੋਂ ਪਹਿਲਾਂ ਮਰਾਂਗੇ। ਉਹ ਕਹਿੰਦੇ ਖਾਈਏ ਕਸਮ ਕੁਰਾਨ, ਅਸੀਂ ਕੁਰਾਨ ਦੀ ਕਸਮ ਖਾ ਕੇ ਕਹਿਣੇ ਆ, ਉਹ ਕਮਲਿਆ ਤੇਰੇ ਤੋਂ ਪਹਿਲਾਂ ਮਰਾਂਗੇ, ਪਰ ਮਾਂ ਨੂੰ ਬੋਲੀਆਂ ਨਾ ਮਾਰ, ਇਹ ਤੈਨੂੰ ਜੱਗ ਵਿਖਾਉਣ ਵਾਲੀ ਆ। ਜਦੋਂ ਗਿਆਨ ਦੀਆਂ ਗੱਲਾਂ ਕੀਤੀਆਂ ਤੇ ਮਾਤਾ ਲੱਦੀ ਨੇ ਵੀ ਇਹੀ ਗੱਲ ਸੋਚੀ, ਹੁਣ ਮੇਰਾ ਪੁੱਤ ਮੇਰੇ ਕਹਿਣ ਤੇ ਜੰਗ ਨੂੰ ਜਾਂਦਾ ਤੇ ਚਾਹੇ ਨਾ ਹੀ ਜਾਂਦਾ, ਪਰ ਅਮਲੀ ਭਾਈਆਂ ਦੇ ਕਹਿਣ ਤੇ ਅੱਜ ਜੰਗ ਨੂੰ ਜ਼ਰੂਰ ਜਾਊਗਾ। ਕਿਉਂ ਮਿਹਰਬਾਨ, ਜਿਹੜੇ ਅਮਲੀ ਹੁੰਦੇ ਆ ਇਹ ਇੱਕ ਦੂਜੇ ਦੀ ਗੱਲ ਨੂੰ ਮੰਨ ਲਿਆ ਕਰਦੇ ਆ। ਕਦੇ ਪਰਤਿਆ ਕੇ ਦੇਖ ਲਿਓ, ਦੋ ਭਾਈ ਹੋਣ ਸਕੇ ਹੋਣ ਪੋਸਤੀ ਅਮਲੀ, ਤਾਂ ਉਹਨਾਂ ਦਾ ਅਥਵਾਕ ਬੜਾ ਹੋਊ। ਕਦੇ ਪਰਤਿਆ ਕੇ ਦੇਖ ਲਿਓ, ਇਹ ਇੱਕ ਦੂਜੇ ਦੀ ਗੱਲ ਨੂੰ ਮੰਨ ਲਿਆ ਕਰਦੇ ਆ। ਤਾਂ ਮਿਹਰਬਾਨ ਹੁਣ ਉਸੇ ਤਰ੍ਹਾਂ ਜਿਸ ਵੇਲੇ ਇੰਨੀਆਂ ਗੱਲਾਂ ਸੋਚ ਕੇ ਉੱਥੇ ਕਿਹਾ, ਕਹਿੰਦੇ ਗੱਲ ਅਮਲੀਆਂ ਦੀ ਸੁਣ ਕੇ ਮਾਤਾ ਲੱਦੀ ਤੁਰ ਪਈ ਹੱਲਾ ਕਰਕੇ, ਉਹ ਦੇਰ ਜਰਾ ਨਹੀਂ ਲਾਉਂਦੀ, ਲਿਆਂਦੀ ਡੋਡਿਆਂ ਦੀ ਬੋਰੀ ਭਰ ਕੇ, ਉਹਨੇ ਡੱਬਾ ਲਿਆਂਦਾ ਫੀਮ ਦਾ ਉੱਤੇ ਹਥੇਲੀ ਦੇ ਧਰ ਕੇ। ਜਦੋਂ ਡੋਡੇ ਵੇਖ ਲਏ ਅਮਲੀਆਂ ਤੇ ਫਿਰ ਲਾਲੀਆਂ ਆ ਗਈਆਂ ਚੜ੍ਹ ਕੇ। ਉਹ ਦੂਣਾ ਹੋ ਗਿਆ ਮੇਰੂ ਪੋਸਤੀ ਜਦੋਂ ਡੋਡੇ ਪੀਲੇ ਮਲ ਕੇ। ਕਹਿੰਦਾ ਫਿਰ ਬੱਦਲ ਵਾਂਗੂ ਗੱਜਿਆ, ਐਕ ਵਜਾ ਬਿਜਲੀ ਵਾਂਗੂ ਕੜਕੇ। ਕਹਿੰਦਾ ਮੈਂ ਦੁੱਲੇ ਵਾਲੀ ਨਹੀਂ ਕਰਨੀ, ਮੁੜਨਾ ਨਹੀਂ ਜੰਗ ਨੂੰ ਚੜ੍ਹ ਕੇ। ਇੱਕ ਚੜਿਆ ਮੇਰੂ ਪੋਸਤੀ ਮੂੰਹੋਂ ਕਲਮਾ ਨਬੀ ਦਾ ਪੜ੍ਹ ਕੇ। ਕਸੂਰ ਮੈਂ ਹੁਣ ਪਹਿਲੇ ਜੰਗ ਨੂੰ ਚੱਲਿਆ ਭਲਾ ਬਈ ਕਿਹੜੇ ਜਵਾਬ ਕਰਕੇ ਚੱਲਿਆ।
ਕਾਪ ਕਰ ਮੈਂ ਜਦ ਬੰਦੀ ਦੇ ਹੋਣ ਮਾਰੇ, ਪਾਵਾਂ ਸਰ ਤੇ ਲਾਲਾਂ ਦੀ ਪੰਡ ਹੋਵੇ, ਉਹ ਵੀ ਵਿਕਣ ਬਾਜ਼ਾਰ ਦੇ ਵਿੱਚ ਮੰਦੇ, ਪਾਵਾਂ ਮਗਰ ਦਲਾਲਾਂ ਦੀ ਡੰਡ ਹੋਵੇ। ਉਹ ਘਰ ਸੱਜਣੋ ਕਦੇ ਵੀ ਨਹੀਂ ਬਸਦੇ, ਜਿੱਥੇ ਰੋਜ਼ ਲੜਾਈ ਦੀ ਕੰਗ ਹੋਵੇ। ਸਕੀਆਂ ਭਾਈਆਂ ਦੇ ਬਾਝੋਂ ਪਿੱਠ ਨੰਗੀ, ਭਾਵੇਂ ਮਗਰ ਸ਼ਰੀਕਾਂ ਦੀ ਕੰਧ ਹੋਵੇ, ਪਤਾ ਲੱਗਦਾ ਨਾਲ ਦੇ ਜੰਮਿਆ ਦਾ, ਤੇ ਜਦੋਂ ਵਿੱਚ ਮੈਦਾਨ ਦੇ ਜੰਗ ਹੋਵੇ, ਜਦੋਂ ਵਿੱਚ ਮੈਦਾਨ ਦੇ ਜੰਗ ਹੋਵੇ।
ਚੜਿਆ ਮੇਰੂ ਪੋ
ਪੋਤੀ ਚੜਿਆ ਮੇਰੂ ਪੋਤੀ ਤੂੰ ਗੱਜੇ ਦਾਦੇ ਦੇ ਹੱਥ ਦੀ, ਚੜਾਈ ਰੱਖ, ਚੜਾਈ ਰੱਖੋ।
ਉਹ ਬੱਦਲਾਂ ਵਾਂਗੂ ਸੰਗ ਲੈ ਲਈ ਦਾਦੇ
ਲੈ ਲਈ ਦਾਦੇ ਦੇ ਹੱਥ ਦੀ, ਇਹ ਖੱਬੀ ਸਟੀਲ ਦੀ, ਖੁੱਲੀ ਤੇਗ ਸਟੀਲ ਦੀ ਠਣ ਵੱਜੇ ਨੇ ਮਾਰ ਲੈ, ਕੁਝ ਮੇਰੂ ਨੇ ਮਾਰ ਲੈ, ਲੈ ਅੱਗੇ ਦਾ ਢੇਰੀਆਂ ਵੱਡ ਵੱਡ ਲਾਉਂਦਾ ਢੇਰੀਆਂ, ਰੱਜੇ ਤੋੜਾਂ ਦੇ ਲੀਆਂ, ਨਸ਼ੇ ਨੇ ਤੋੜਾਂ ਦੇ ਲੀਆਂ, ਤੇ ਵੱਜੇ ਦੇ ਆ ਗਿਆ, ਕੋਲ ਦੀ ਦੇ ਆ ਗਿਆ, ਦੇ ਅੱਗੇ ਦਾ ਭੀਮ ਲੈ, ਗੋਲਾ ਹੀ ਹੁੰਦਾ ਭੀਮ ਲੈ, ਦਾ ਡੱਡੀ ਹੁੰਦਾ ਭੀਮ ਦਾ।
ਕਮਾਉਂਦਾ ਸਾਂਝੀ ਆ ਖੂਨੀ ਤੇਗ ਉਹ ਸੰਗ ਠਣਾ ਡਣ ਆ ਕੁਝ ਮਿਹਰੂ ਨੇ ਫਿਰ ਕੁਝ ਗਲਾਲੇ ਉਹ ਵੜ ਵੜ ਲਾਉਂਦਾ, ਫਿਰ ਰੱਤ ਪੀਂਦਾ ਨਾ ਆ ਨਸ਼ੇ ਨੇ ਤੋੜਾਂ ਖਾਲੀ ਹੱਥ ਜ਼ਮੀਨ ਦੀ ਉਹ ਕੋਲ ਲੱਦੀ ਦੀ ਤੇ ਰੱਖੀ ਲੱਦੀ ਦੀ ਜੇ ਗੋਲਾ ਹੁੰਦਾ ਦਿਲ ਤੱਕ ਲਵਾਉਂਦਾ ਜੇ ਗੋਲਾ ਹੁੰਦਾ ਵੀ। ਮਿਹਰਬਾਨ, ਜਿਸ ਵੇਲੇ ਮੇਰੂ ਪੋਸਤੀ ਇੱਕ ਜੰਗ ਕਰਕੇ ਆਇਆ, ਕਹਿੰਦਾ ਮਾਤਾ ਗੱਲ ਕਰ, ਨਸ਼ੇ ਨੇ ਤੋੜਾਂ ਦੇ ਲੀਆਂ, ਇਹਨਾਂ ਮੁਗਲਾਂ ਨੂੰ ਤਾਂ ਮੈਂ ਲਾਹੌਰ ਤੱਕ ਛੱਡ ਕੇ ਆਉਣਾ ਸੀ। ਕਹਿੰਦੀ ਪੁੱਤਰ ਹੋਰ ਖਾ ਲੈ ਮਾਵੇ ਫੀਮ ਦੇ, ਆਪਣੇ ਘਰ ਦੇ ਵਿੱਚ ਕਿਹੜੀ ਚੀਜ਼ ਦੀ ਘਾਟ ਆ? ਕਹਿੰਦਾ ਮਾਤਾ ਮੇਰੀ ਤਾਂ ਘਾਟ ਅੱਜ ਹੀ ਨਿਕਲੀ ਆ, ਅੱਜ ਹੀ ਕਹਿਣੀ ਆ ਕਿ ਹੋਰ ਖਾ ਲੈ, ਅੱਗੇ ਤਾਂ ਕਦੇ ਕਿਹਾ ਹੀ ਕਦੇ ਨਹੀਂ। ਲਓ ਮਿਹਰਬਾਨ, ਜਿਸ ਵੇਲੇ ਇੰਨੀਆਂ ਗੱਲਾਂ ਕੀਤੀਆਂ, ਹੁਣ ਦੂਸਰੀ ਵਾਰ ਖਾ ਕੇ ਮਾਵੇ ਫੀਮ ਦੇ ਫੇਰ ਜੰਗ ਨੂੰ ਚੱਲਿਆ। ਉੱਥੇ ਕਿਹਾ, ਕਹਿੰਦੇ ਚੜਿਆ ਮੇਰੂ ਪੋਸਤੀ, ਹੱਥ ਸੱਜੇ ਫੜੀ ਬੰਦੂਕ, ਉੱਤੇ ਘੋੜੀ ਤੇ ਚੜ ਗਿਆ ਆ ਮੇਰੂ ਸ਼ੈਲ ਮਲੂਕ, ਵਿੱਚ ਮੁਗਲਾਂ ਦੇ ਜਾ ਕੇ ਹੁਣ ਮੇਰੂ ਨੇ ਮਾਰੀ ਕੂਕ। ਆ ਮੇਰੂ ਸੂਤੇ ਫੇਰਦਾ ਉਹ ਵੀਰਿਓ ਜਿਵੇਂ ਬਿਰਛ ਨੂੰ ਊਠ, ਉਹ ਤਾਂ ਵੜ ਵੜ ਲਾਉਂਦਾ ਢੇਰੀਆਂ, ਹੱਥ ਰੱਖਿਆ ਤੇਗ ਤੇ ਸੂਤ, ਉਹਨੇ ਖਾਕੀ ਵੇਦ ਨੂੰ ਮਾਰਿਆ, ਆ ਮੁਗਲਾਂ ਦੀ ਨਿਕਲ ਗਈ ਕੂਕ।
ਉਹ ਵੀਰੇ ਤੋਂ ਸਿਖਰ ਦੁਪਹਿਰਾ ਹੋ ਗਿਆ ਤੇ ਨਸ਼ਾ ਗਿਆ ਅਮਲੀ ਦਾ ਟੂਟ। ਆ ਨਸ਼ੇ ਨੇ ਤੋੜਾਂ ਦੇ ਲੀਆਂ, ਹੋ ਗਿਆ ਕੰਮ ਕਸੂਤ। ਹੁਣ ਕੋਲ ਲੱਦੀ ਦੇ ਆ ਗਿਆ ਧਾਰ ਸ਼ੇਰਾਂ ਦਾ ਰੂਪ। ਮਾਤਾ ਤੇਰਾ ਦੁੱਲਾ ਨੀ ਗੀਦੀ ਹੋ ਗਿਆ ਤੇ ਮੈਂ ਅਮਲੀ ਬਣਿਆ ਰਾਜਪੂਤ। ਕਹਿੰਦਾ ਜਿਹੜਾ ਗੱਜਿਆ ਕਦੇ ਨਹੀਂ ਵਰਸਿਆ, ਮੈਂ ਝੜੀਆਂ ਲਾ ਕੇ ਵਰਿਆ ਸੂਤ। ਕਹਿੰਦਾ ਦੁੱਲਾ ਅਜੇ ਤੱਕ ਨਹੀਂ ਬੌੜਿਆ, ਐਕ ਬਜਾ ਕੀਤੀ ਕੀ ਕਰਤੂਤ।
ਫੇਰ ਬਈ।
ਜੇ ਗੋਲਾ ਹੁੰਦਾ ਫੀਮ ਦਾ ਤੰਬੂ ਮੁਗਲਾਂ ਦੇ ਦਿੰਦਾ ਫੂਕ। ਇੱਕ ਮੋੜ ਕੇ ਜਵਾਬ ਕਰਦਾ ਮਿਹਰਬਾਨ ਦੋ ਜੰਗ ਕਰਕੇ ਭਲਾ ਬਈ ਕਿਹੜੇ।